ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ ਅੱਜ ਤਰੀਕ ਸਤਾਰਾਂ ਤਰੀਕ ਆ, ਸਤਾਰਾਂ ਜਨਵਰੀ, ਤੇ ਆਪਣੇ ਨਾ ਬਜਵਾੜੇ 'ਚ ਇੱਕ ਕਿਸੇ ਭੈਣ ਦਾ ਫੋਨ ਆਇਆ ਸੀਗਾ ਤੇ ਉਹਨਾਂ ਦੀ ਮੈਰਿਜ ਸੀਗੀ। ਤੇ ਉਹਨਾਂ ਨੇ, ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਹੁਣ ਆਪਾਂ ਥੋੜਾ ਮੋਟਾ ਰਲ ਮਿਲ ਕੇ ਜਿਹੜੀ ਇੱਕ ਇਨਸਾਨੀਅਤ ਤੌਰ ਤੇ ਗਰੀਬਾਂ ਦਾ ਜਾਂ ਕੋਈ ਬਿਮਾਰ ਦਾ ਇਲਾਜ ਜਿੰਨਾ ਸਾਡੇ ਕੋਲ ਸਰਦਾ ਸੀ ਉਨਾ ਕਰਦੇ ਆ। ਤੇ ਉਹਨਾਂ ਦਾ ਫੋਨ ਆਇਆ ਸੀਗਾ ਮੈਨੂੰ ਕਿ ਜਿਵੇਂ ਕਿ ਆਪਾਂ ਦੋ ਤਿੰਨ ਕੁੜੀਆਂ ਦਾ ਪਹਿਲਾਂ ਵਿਆਹ ਕਰਵਾਤਾ ਵਾ ਤੇ ਇਲਾਜ ਵੀ ਕਰਵਾਇਆ, ਤੇ ਉਹਨਾਂ ਦੇ ਵੀਡੀਓ ਦੇਖ ਕੇ ਸਾਨੂੰ ਕਾਲ ਕੀਤੀ ਸੀਗੀ। ਤੇ ਉਹਨਾਂ ਨੇ ਕਾਲ ਮਤਲਬ ਕਿ ਐਟ ਏ ਟਾਈਮ ਕੀਤੀ, ਜਿਵੇਂ ਕਿ ਅਹ, ਇੱਕ ਦੋ ਦਿਨ ਹੀ ਹੋਏ ਆ ਤੇ ਉਹਨਾਂ ਨੇ ਕਾਲ ਕੀਤੀ ਕਿ ਸਾਡੇ ਇੱਦਾਂ ਦਾ ਕਰੇ ਮੈਰਿਜ ਸੀਗੀ। ਤੇ ਮੈਂ ਫਿਰ ਉਹਨਾਂ ਨੂੰ ਦੱਸਿਆ ਕਿ ਦੇਖੋ, ਜਿਹੜਾ ਵੀ ਜਿੰਨਾ ਵੀ ਸਮਾਨ ਅਸੀਂ ਮੈਰਿਜ 'ਚ ਦਿੰਨੇ ਆ, ਉਹ ਮੈਂ ਇਕੱਲਾ ਨਹੀਂ ਕੋਲੋਂ ਕਰਦਾ, ਕਿਉਂਕਿ ਮੈਂ ਇੰਨੇ ਯੋਗ ਹੈ ਨਹੀਂਗਾ ਕਿ ਮੈਂ ਨਾ ਕਿ ਇੰਨਾ ਕੁਝ ਕਰ ਸਕਾਂ। ਤੇ ਆਪਣੇ ਜਿੰਨੇ ਵੀ ਵੀਰ ਆ, ਸਾਰਿਆਂ ਦੀ ਮਦਦ ਲੈ ਕੇ ਆਪਾਂ ਜੋ ਵੀ ਸਾਡੇ ਕੋਲ ਸਰਦਾ ਵਾ, ਅਸੀਂ ਉਹ ਪੂਰਾ ਕਰੀਦਾ ਵਾ। ਤਾਂ ਉਹ ਉਹਨਾਂ ਨੇ ਐਟ ਏ ਟਾਈਮ ਫੋਨ ਕਰਕੇ, ਮਤਲਬ ਕਿ ਕਿਸੇ ਨੂੰ ਯਾਰ ਦੋਸਤ ਨੂੰ ਕਹਿ ਮਣੀ ਹੋਇਆ, ਤੇ ਮੈਂ ਤੇ ਮੇਰਾ ਫਰੈਂਡ ਸੀਗਾ ਰਾਜਾ, ਅਸੀਂ ਦੋਨਾਂ ਨੇ ਰਲ ਮਿਲ ਕੇ ਮਤਲਬ ਕਿ ਉਹਨਾਂ ਨੂੰ ਭਾਜੀ ਦਾ ਤੇ ਲੱਡੂ ਦਾ ਉਹਨਾਂ ਨੇ ਇੰਨਾ ਕੁ ਕਰ ਦਿੱਤਾ, ਤੇ ਬਾਕੀ ਉਹ ਕਹਿੰਦੇ ਕੋਈ ਨਹੀਂ, ਇੰਨਾ ਹੀ ਬਹੁਤ ਆ। ਤੇ ਬਾਕੀ ਅੱਗੇ ਤੋਂ ਜੇ ਤੁਹਾਨੂੰ ਕਿਸੇ ਦੇ ਵੀ ਮਦਦ ਚਾਹੀਦੀ ਹੋਵੇ ਤਾਂ ਤੁਸੀਂ ਸਾਨੂੰ ਪੰਦਰਾਂ ਵੀਹ ਦਿਨ ਪਹਿਲਾਂ ਦੱਸਣਾ ਕਿ ਜਿਹੜਾ ਅਸੀਂ ਵੀ ਅਰੇਂਜਮੈਂਟ ਕਰ ਸਕੇ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਨਾਲ ਰਲ ਕੇ ਸਾਡਾ ਸਹਿਯੋਗ ਕਰਦੇ ਆ, ਤੇ ਅੱਗੇ ਵੀ ਇਦਾਂ ਹੀ ਕਰਦੇ ਰਹਿਣ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।